ਦੋਸਤੋ, ਉੱਤਰਾਖੰਡ ਦੇ ਆਪਾਂ ਡਰਾਵਣੇ ਜੰਗਲ 'ਚ ਵੜ ਗਏ, ਜਿੱਥੇ ਨੋ ਨੈਟਵਰਕ ਜ਼ੋਨ ਆ।
ਦੋਸਤੋ, ਆਹ ਪੁਲ ਦੇਖੋ ਤੁਸੀਂ ਅੰਗਰੇਜ਼ਾਂ ਦੇ ਟਾਈਮ ਦਾ, ਆਪਣੇ ਪੰਜਾਬ ਦੇ ਵਿੱਚ ਤਾਂ ਸਾਰੇ ਖਤਮ ਕਰਤੇ। ਤੇ ਆਪਾਂ ਆਹ ਪਹੀ ਜੀ ਵਿੱਚ ਦੀ ਆਏ ਦੀ, ਪਹੀ ਹੈਗੀ ਆ ਬਾਹਲੀ ਛੋਟੀ। ਤੇ ਆਪਣੇ ਖੇਤਾਂ ਵਾਲੇ ਤਾਂ ਬਾਈ ਇਹ ਜਿਹੜੇ ਖਾਲ ਹੀ ਹੁੰਦੇ ਨੇ। ਬਾਕੀ ਇੱਥੇ ਜਿਹੜੀ ਖੇਤੀ ਹੁੰਦੀ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਖੇਤੀ ਵਾਲੀਆਂ ਵੱਟਾਂ ਦੇਖ ਲਓ ਤੁਸੀਂ, ਛੋਟੇ ਛੋਟੇ ਖੇਤ ਦੇਖ ਲਓ ਤੁਸੀਂ। ਦੇਖ ਲਓ, ਇਹਨਾਂ ਨੇ ਵੱਟਾਂ ਜਿਹੜੀਆਂ ਬੱਟਿਆਂ ਦੀਆਂ ਲਾਈਆਂ ਹੋਈਆਂ ਨੇ, ਵੱਡੇ ਵੱਡੇ ਬੱਟੇ ਲਾਏ ਹੋਏ ਨੇ ਆਪਣੀਆਂ ਵੱਟਾਂ ਤੇ।
ਸਰਕਾਰੀ ਨਲਕੇ ਲੱਗੇ ਹੋਏ ਨੇ ਥਾਂ ਥਾਂ ਤੇ। ਆ 13 ਨੰਬਰ ਨਲਕਾ ਹੈ ਤੇ ਲਿਖਿਆ ਹੋਇਆ ਆ, ਪਾਣੀ ਨੂੰ ਸਟੋਰ ਕਰਕੇ ਰੱਖਦੇ ਇੱਥੇ। भाई, यहीं से हो? हैं? और कहाँ से हो? नेपाल से हो? यहाँ पे दिहाड़ी कितनी चलती है? हैं? 700 रुपया एक दिन का। काम क्या करना है? ये पत्थर लेके आने हैं? ये पत्थर लेने हैं? हैं?
ਹਾਂ ਜੀ, ਤੇ ਕਹੋ ਬਸ ਕੋਈ।
भाई, भाई, कहाँ से हो? यहीं से हो? यहीं से हो? बोलोगे नहीं?
ਆਹ ਬਾਈ ਤਾਂ ਸ਼ਰਮਾ ਗਿਆ। ਲੈ ਬਈ, ਆਪਾਂ ਹੋਰ ਬੰਦੇ ਨੂੰ ਪੁੱਛਦੇ ਆਂ ਵੀ ਇੱਥੇ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ ਦਿਹਾੜੀ ਦੱਪੇ ਦਾ, ਤੇ ਇਹ ਇੱਥੇ ਕੰਮ ਕੀ ਕਰਦੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਸਾਰੀ। ਹੋਰ ਦੇਖਦੇ ਆਂ ਕੋਈ ਬੰਦਾ ਜੇ ਕੋਈ ਇੱਧਰੋਂ ਆਉਂਦਾ ਹੋਇਆ। ਤੇ ਉਹ ਆ ਰਿਹਾ ਸਾਹਮਣੇ ਬਾਈ ਇੱਕ।
भाई, यहीं से हो? हैं? और कहाँ से हो? नेपाल से हो? यहाँ पे दिहाड़ी कितनी चलती है? हैं? 700 रुपया एक दिन का। काम क्या करना है? ये पत्थर लेके आने हैं? ਠੀਕ ਹੈ। ਦੇਖੋ ਜੀ, 700 ਰੁਪਿਆ ਦਿਹਾੜੀ ਚੱਲਦੀ ਹੈ ਇੱਥੇ। ਹਿਮਾਚਲ, ਉੱਤਰਾਖੰਡ 'ਚ ਫਿਰਦੇ ਆਪਾਂ। ਬਣਾਤੀ। 700 ਰੁਪਿਆ ਦਿਹਾੜੀ ਚੱਲਦੀ ਹੈ।
ਦੋਸਤੋ, ਆਹ ਪੁਲ ਦੇਖੋ ਤੁਸੀਂ ਅੰਗਰੇਜ਼ਾਂ ਦੇ ਟਾਈਮ ਦਾ, ਆਪਣੇ ਪੰਜਾਬ ਦੇ ਵਿੱਚ ਤਾਂ ਸਾਰੇ ਖਤਮ ਕਰਤੇ। ਤੇ ਬਹੁਤ ਵੱਡੇ ਵੱਡੇ ਥੰਮ੍ਹੇ ਲਾਏ ਹੋਏ ਨੇ, ਬਹੁਤ ਪੁਰਾਣਾ ਲੋਹਾ ਲੱਗਿਆ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਤਾਕਤਵਰ ਇਹ ਪੁਲ ਬਣਿਆ ਹੋਇਆ। ਤੁਸੀਂ ਦੇਖ ਲਓ ਵੀ ਬਹੁਤ ਪੁਰਾਣਾ ਹਨਾ, ਚਾਰ ਚਾਰ ਪੰਜ ਪੰਜ ਤਾਰਾਂ ਲਾ ਕੇ ਜਿਹੜਾ ਇਹਨੂੰ ਰੋਕਿਆ ਗਿਆ ਕਿ ਇਹ ਜਿਹੜਾ
ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਦੀ ਇਹ ਨਦੀ ਆ।
ਇੱਥੋਂ ਆ ਰਿਹਾ ਇਹ ਤੇ ਇਹਦੇ ਉੱਤੋਂ ਦੀ ਲੰਘ ਰਿਹਾ, ਨਦੀ ਦੇ ਉੱਤੋਂ ਦੀ। ਤੇ ਆਪਾਂ ਆਹ ਪਹੀ ਜੀ ਵਿੱਚ ਦੀ ਆਏ ਦੀ, ਪਹੀ ਹੈਗੀ ਆ ਬਾਹਲੀ ਛੋਟੀ। ਤੇ ਆਪਣੇ ਖੇਤਾਂ ਵਾਲੇ ਤਾਂ ਬਾਈ ਇਹ ਜਿਹੜੇ ਖਾਲ ਹੀ ਹੁੰਦੇ ਨੇ। ਬਾਕੀ ਇੱਥੇ ਜਿਹੜੀ ਖੇਤੀ ਹੁੰਦੀ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਖੇਤੀ ਵਾਲੀਆਂ ਵੱਟਾਂ ਦੇਖ ਲਓ ਤੁਸੀਂ, ਛੋਟੇ ਛੋਟੇ ਖੇਤ ਦੇਖ ਲਓ। ਆਹ ਸਾਰੇ ਬਾਈ ਇਹਨਾਂ ਦੇ ਖੇਤ ਨੇ ਛੋਟੇ ਛੋਟੇ। ਤੇ ਆਹ ਇਹਨਾਂ ਦਾ ਜਿਹੜਾ ਪਾਣੀ ਵਾਲਾ ਸੂਆ ਗਾ, ਉਹ ਚੱਲਦਾ ਗਾ, ਕਿਉਂਕਿ ਇਹ ਸਾਰਾ ਉੱਪਰੋਂ ਆਉਂਦਾ ਪਾਣੀ, ਇੱਧਰੋਂ ਨਹਿਰ ਚੋਂ ਪਾਣੀ ਲੈ ਸਕਦੇ। ਇੱਥੇ ਸਾਰਾ ਕੁਦਰਤੀ ਪਾਣੀ ਆ ਤੇ ਸਾਰੀ ਹਰਿਆਲੀ ਬਰਿਆਲੀ ਆ। ਤੁਸੀਂ ਦੇਖ ਲਓ, ਇਹਨਾਂ ਨੇ ਵੱਟਾਂ ਜਿਹੜੀਆਂ ਬੱਟਿਆਂ ਦੀਆਂ ਲਾਈਆਂ ਹੋਈਆਂ ਨੇ, ਵੱਡੇ ਵੱਡੇ ਬੱਟੇ ਲਾਏ ਹੋਏ ਨੇ ਆਪਣੀਆਂ ਵੱਟਾਂ ਤੇ। ਤੇ ਆਹ ਛੋਟੀ ਜਿਹੀ ਇਹਨਾਂ ਦੀ ਇੱਕ ਕਿਆਰੀ, ਇੱਕ ਆਪਣੇ ਇੱਕ ਕਿੱਲਾ, ਇੱਕ ਵਿੱਘੇ ਸਮਾਨ ਮੰਨ ਲਾ ਵੀ ਆਹ ਇਹਨਾਂ ਦਾ ਕਿੱਲਾ ਹੈਗਾ। ਆਪਦੇ ਕਿੱਲੇ ਕਿੱਲਿਆਂ ਦੇ ਵਿੱਚ ਇਹ ਸਮਾਨ ਲਾਉਂਦੇ ਨੇ। ਹੁਣ ਇਹਨਾਂ ਦੇ ਇੰਨੇ ਇੰਨੇ ਕੁ ਕਿੱਲੇ ਨੇ ਬਾਈ, ਆਪਣੇ ਤਾਂ ਖਾਸੇ ਬਣ ਜਾਣਗੇ ਇਸ ਹਿਸਾਬ ਨਾਲ।
ਬਾਬਿਓ, ਇੱਥੇ ਛੋਟੇ ਛੋਟੇ ਹੋਟਲ ਨੇ ਜਿੱਥੋਂ ਤੁਸੀਂ ਰੁਕ ਕੇ ਚਾਹ ਪਾਣੀ ਪੀ ਸਕਦੇ ਹੋ। ਤੇ ਇੱਕ ਇੱਥੇ ਸਰਕਾਰੀ ਨਲਕੇ ਲੱਗੇ ਹੋਏ ਨੇ ਥਾਂ ਥਾਂ ਤੇ।
ਆ 13 ਨੰਬਰ ਨਲਕਾ ਹੈ ਤੇ ਤੇ ਲਿਖਿਆ ਹੋਇਆ ਉੱਤਰਾਖੰਡ ਜਲ ਸੰਸਥਾਨ ਚਮੋਲੀ ਗੋਪੇਸ਼ਵਰ। ਦੇਖ ਲਓ ਤੁਸੀਂ, ਇਹ ਨਲਕੇ ਨੇ ਇੱਥੋਂ ਦੇ। ਤੇ ਇੱਧਰ ਆ ਸਾਰੇ ਹੋਟਲ ਨੇ ਸਾਹਮਣੇ, ਤੇ ਆ ਪਾਣੀ ਨੂੰ ਸਟੋਰ ਕਰਕੇ ਰੱਖਦੇ ਇੱਥੇ, ਉਹ ਚੀਜ਼ਾਂ ਨੇ ਆ। ਦੇਖ ਲਓ ਤੁਸੀਂ, ਇਹ ਸਾਰੇ ਟੂਰਿਸਟ ਨੇ ਜਿਹੜੇ ਇੱਥੇ ਗੱਡੀਆਂ ਖੜੀਆਂ ਨੇ ਤੇ ਇਹ ਹੋਟਲਾਂ ਦੇ ਵਿੱਚ ਚਾਹ ਪਾਣੀ ਪੀ ਰਹੇ ਨੇ। ਅਸੀਂ ਵੀ ਉਧਰੋਂ ਫੋਟੋਆਂ ਫੋਟੋਆਂ ਖਿੱਚ ਕੇ, ਚਾਹ ਪਾਣੀ ਪੀ ਕੇ ਬਸ ਚੱਲਦੇ ਹਾਂ ਅੱਗੇ ਜੰਗਲ 'ਚ। ਆਹ ਜੰਗਲ ਆ, ਇਹਦੇ ਵਿੱਚ ਜਾਵਾਂਗੇ ਹੁਣ ਆਪਾਂ। ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਇੱਥੋਂ ਸ਼ੁਰੂਆਤ ਹੋ ਗਈ ਜੰਗਲ ਦੀ। ਸਾਹਮਣੇ ਲਿਖਿਆ "ਨੋ ਨੈਟਵਰਕ ਜ਼ੋਨ ਸਟਾਰਟਡ"। ਇੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੈਟਵਰਕ ਨਹੀਂ ਆਉਂਦਾ ਤੇ ਇਹ ਜੰਗਲ ਹੀ ਜੰਗਲ ਹੈ ਸਾਰਾ। ਇਹਦੇ ਵਿੱਚ ਬਾਈ ਸਿੰਗਲ ਰਾਹ ਹੈ, ਜਾਣ ਜਾਣ ਵਾਲਾ ਰਾਹ ਹੈ। ਆਉਣ ਵਾਲੇ ਲੋਕ ਵੀ ਬਹੁਤ ਤੰਗ ਹੁੰਦੇ ਨੇ ਤੇ ਜਾਣ ਵਾਲੇ ਵੀ ਬਹੁਤ ਤੰਗ ਹੁੰਦੇ ਨੇ। ਤੇ ਉਹ ਸਾਹਮਣੇ ਗੱਡੀ ਆ ਗਈ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਦੇਖ ਲਓ। ਵੀਡੀਓ ਅਗਲੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਇਹ ਜੰਗਲ ਅਸਲ ਹੈ ਕਿੱਥੇ ਆ, ਕਿਵੇਂ ਦਾ ਜੰਗਲ ਹੈ।